ਸੀਐਮ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਰਕਾਰ ਦੇ ਜਿੰਨੇ ਵੀ ਵਿਧਾਇਕ ਨੇ, ਜਿੰਨੇ ਵੀ ਮੰਤਰੀ ਨੇ, ਉਹਨਾਂ ਨੂੰ ਸਖਤ ਹਦਾਇਤਾਂ ਨੇ ਕਿ ਜ਼ੀਰੋ ਟੋਲਰੈਂਸ ਦੀ ਨੀਤੀ ਇਖਤਿਆਰ ਕਰਨੀ ਹੈ ਕਰਪਟਡ ਅਧਿਕਾਰੀਆਂ ਨੂੰ ਲੈ ਕੇ, ਚੋਰੀਆਂ ਨੂੰ ਲੈ ਕੇ ਜਾਂ ਹੋ ਰਹੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਨੂੰ ਲੈ ਕੇ। ਪਰ ਘਨੌਰ ਦੇ ਵਿੱਚ ਕੁਝ ਹੋਰ ਹੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਘਨੌਰ ਦੇ ਵਿਧਾਇਕ ਗੁਰਲਾਲ ਘਨੌਰ ਇੱਕ ਸ਼ਖਸ ਨੂੰ ਧਮਕੀਆਂ ਦਿੰਦੇ ਹੋਏ ਵੇਖੇ ਜਾ ਰਹੇ ਨੇ ਇਸ ਵੀਡੀਓ ਦੇ ਵਿੱਚ। ਤੇ ਕਿਸ ਨੂੰ ਦੇ ਰਹੇ ਨੇ ਧਮਕੀਆਂ, ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ।
ਉਹਨੂੰ ਇੱਕ ਗੱਲ ਦੱਸ ਦਿਓ ਵੀ ਚੀਕਾਂ ਤੇਰੀਆਂ ਪਵਾਉਣੀਆਂ ਇੱਕ ਦਿਨ, ਯਾਦ ਰੱਖ। ਤੈਨੂੰ ਅੱਜ ਤੱਕ ਕਦੇ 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 ਕੁਝ ਕਿਹਾ ਨਹੀਂਗਾ, ਜਿੱਦਣ ਕਿਹਾ ਨਾ ਤੇਰੀਆਂ ਚੀਕਾਂ ਨਿਕਲ ਜਾਣੀਆਂ। ਇਹੋ ਜਿਹੇ ਪੰਗੇ ਨਾ ਲਿਆ ਕਰ, ਵਧੀਆ ਰਵੇਂ। ਤੈਨੂੰ ਕੋਈ ਗੱਲ ਹੈ, ਕੋਈ ਮੁਸੀਬਤ ਹੈ, ਤੂੰ ਲਿਖਤੀ ਦੇ ਦੇ। ਜੇ ਤੇਰਾ ਮਸਲਾ ਹੱਲ ਨਾ ਹੋਇਆ, ਧਰਨਾ ਤੂੰ ਧਰਨਾ ਲਾਈ, ਤੇਰੇ ਨਾਲ ਬੈਠਾ।
MLA ਗੁਰਲਾਲ ਘਨੌਰ ਨੇ ਜਿਹੜੀ ਭਾਸ਼ਾ ਮੇਰੇ ਲਈ ਵਰਤੋਂ ਵਿੱਚ ਲਿਆਂਦੀ ਹੈ, ਉਹ ਇੱਕ ਸਿਆਸਤਦਾਨ ਦੇ ਘੱਟ ਇੱਕ ਗੈਂਗਸਟਰ ਦੇ ਜ਼ਿਆਦਾ ਲੱਗ ਰਹੀ ਸੀ।